ਭੈਣ ਨੇ ਆਪਣੇ ਭਰਾ ਦੇ ਵਿਆਹ ਵਿੱਚ ਕੀਤਾ ਆ ਕੰਮ, ਰਿਸ਼ਤੇਦਾਰ ਵੀ ਦੇਖ ਕੇ ਹੋ ਗਏ ਹੈਰਾਨ। ਅਕਸਰ ਹੀ ਭੈਣਾਂ ਨੂੰ ਆਪਣੇ ਭਰਾਵਾਂ ਦੇ ਵਿਆਹ ਦਾ ਬਹੁਤ ਹੀ ਚਾਅ ਹੁੰਦਾ ਏ, ਜਿਸ ਦੀ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਦਿਨ ਵਿਆਹ ਵਾਲੇ ਮੁੰਡੇ ਅਤੇ ਸਰਵਾਲੇ ਨੂੰ ਬਰਾਤ ਚੜਾਉਣ ਤੋਂ ਪਹਿਲਾਂ ਸ਼ਗਨ ਪੈ ਰਿਹਾ ਏ ਅਤੇ sihra banayi ਦਾ ਸ਼ਗਨ ਹੋ ਰਿਹਾ ਏ। ਜ਼ਿਆਦਾਤਰ ਹੁਣ ਤੱਕ ਤੁਸੀਂ ਦੇਖਿਆ ਹੋਵੇਗਾ ਕਿ ਬਰਾਤ ਚੜ੍ਹਨ ਤੋਂ ਪਹਿਲਾਂ ਵਿਆਹ ਵਾਲੇ ਮੁੰਡੇ ਦੇ ਗਲ ਵਿੱਚ ਨੋਟਾਂ ਦਾ ਹਾਰ ਪਾਇਆ ਜਾਂਦਾ ਏ, ਜਿਸ ਵਿੱਚ ਦਸ, ਵੀਹ, ਪੰਜਾਹ, ਸੌ, ਪੰਜ ਸੌ ਦੇ ਨੋਟ ਹੁੰਦੇ ਨੇ। ਪਰ ਹੁਣ ਇਸ ਮੁੰਡੇ ਦੇ ਵਿਆਹ ਦਾ ਇਸ ਦੀ ਭੈਣ ਨੂੰ ਇੰਨਾ ਚਾਅ ਸੀ ਕਿ ਉਸਨੇ ਅਮਰੀਕਾ ਤੋਂ ਲਿਆਂਦੇ dollaran da haar ਬਣਵਾ ਕੇ ਆਪਣੇ ਭਰਾ ਦੇ ਗਲ ਵਿੱਚ ਪਾਇਆ, ਜਿਸ ਨੂੰ ਦੇਖ ਕੇ ਕਈ ਰਿਸ਼ਤੇਦਾਰ ਵੀ ਹੈਰਾਨ ਹੋ ਗਏ। ਸੋ ਸ਼ਾਇਦ ਇਸੇ ਲਈ ਹੀ ਕਿਹਾ ਜਾਂਦਾ ਹੈ ਕਿ ਭੈਣ ਭਰਾਵਾਂ ਦਾ ਰਿਸ਼ਤਾ ਦੋ ਰਿਸ਼ਤੇਦਾਰੀਆਂ ਨਿਭਾਉਂਦਾ ਏ, ਇੱਕ ਤਾਂ ਭੈਣ ਅਤੇ ਭਰਾ ਦੀ ਅਤੇ ਦੂਸਰੀ ਵੱਡੀ ਭੈਣ ਮਾਂ ਦੀ ਅਤੇ ਵੱਡਾ ਭਰਾ ਪਿਓ ਦੀ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।